ਲਓ ਜੀ ਮਿੱਤਰੋ, ਪਹੁੰਚ ਚੁੱਕੇ ਆ ਪਟਿਆਲਾ ਮਾਰਕੀਟ, ਟਰੈਕਟਰ ਮਾਰਕੀਟ, ਜਿੱਥੇ ਹਰੇਕ ਟਰੈਕਟਰ ਦਾ ਸਪੇਅਰ ਪਾਰਟ ਮਿਲਦਾ ਹੈਗਾ। ਮਰਗਾਟ ਲੈ ਸਕਦੇ ਹੋ, ਸੋ ਇੰਜਨ ਦਾ ਸਪੇਅਰ ਪਾਰਟ, ਹਰੇਕ ਅਸੈਸਰੀ ਮਿਲਦੀ ਆ। ਉਹ ਦੇਖ ਸਕਦੇ ਹੋ, ਬਹੁਤ ਤਰ੍ਹਾਂ ਦੇ ਟਰੈਕਟਰ ਖੜੇ ਨੇ, ਕੁੱਲ ਅਸੈਸਰੀ ਮਿਲਦੀ ਹੈ। ਮਾਰਕੀਟ ਦੇ ਵਿੱਚ ਵੜ ਗਏ ਅੰਦਰ, ਦਿਖਾ ਰਿਹਾ ਤੁਹਾਨੂੰ ਇੰਜਨ ਵਗੈਰਾ, ਜਨਰੇਟਰ ਵਗੈਰਾ, ਗੱਡੀਆਂ ਦਾ, ਟਰੈਕਟਰਾਂ ਦਾ, ਟਰਾਲਿਆਂ ਦਾ ਕੁੱਲ ਸਮਾਨ ਮਿਲਦਾ ਜੀ। ਬਹੁਤ ਤਰ੍ਹਾਂ ਦਾ, ਸੈਕਿੰਡ ਹੈਂਡ, ਨਿਊ। ਬਹੁਤ ਵੱਡੀ ਮਾਰਕੀਟ ਹੈ ਜੀ ਇਹ ਪਟਿਆਲਾ। ਆਪਾਂ ਵੀ ਟਰੈਕਟਰ ਦਾ ਸਪੇਅਰ ਪਾਰਟ ਲੈਣ ਆਏ ਆਂਗੇ। ਆ ਦੇਖ ਸਕਦੇ ਹੋ, ਇੱਧਰ ਗੱਡੀਆਂ ਦਾ ਹੈਗਾ, ਕੁੱਲ ਸਮਾਨ ਮਿਲਦਾ ਜੀ। ਦੇਖੋ, ਇੰਡੋ ਫਾਰਮ ਖੜਾ,
ਐਵੇਂ ਸੱਤ ਸੌ ਪੈਂਤੀ ਸੌ ਕਿੰਨੀ ਚੰਗੀ ਪਈ ਆ ਓਏ, ਨੀਵੇਂ ਮਾਡਲ ਦੇ ਅੰਦਰ।
ਪੂਰਾ ਵਧੀਆ ਸਮਾਨ ਹੈ ਜੀ।
ਬਹੁਤ ਸਿਰੇ ਦੀ।
ਮਰਗਾੜ ਦੇ ਇਹੋ ਜਿਹੀਆਂ ਚੀਜ਼ਾਂ ਲੈ ਕੇ ਰੱਖ ਲੈ ਯਾਰ, ਸਿੱਧੀ ਚੀਜ਼ ਆ।
ਚਾਬੀ ਪਾਨੇ। ਆ ਦੇਖੋ।
ਰੇਸ਼ਮਾ, ਮੇਰੇ ਤਾਂ ਦਿਮਾਗ 'ਚ ਬਣਿਆ ਹੋਇਆ, ਮੈਂ ਪ੍ਰਾਹੁਣੇ ਨੂੰ ਕਰਕੇ।
ਸੋ ਮਰਗਾਟ, ਰਿੰਬ, ਇੰਜਣ, ਨਵੇਂ ਵਰਗਾ ਟਰੈਕਟਰ ਖੜਾ ਹੀ ਜੌਂਡੀਅਰ। ਦੇਖੋ, ਆ ਜਾਓ ਮਿੱਤਰੋ, ਲੈ ਜਾਓ ਪਟਿਆਲਾ ਮਾਰਕੀਟ ਦੇ ਵਿੱਚ।